ਪੰਜਾਬ ਸਰਕਾਰ ਦੇ ਯੋਧ ਨਸ਼ੇ ਵਿਰੁੱਧ ਅਭਿਆਨ ਦੇ ਵਿੱਚ ਇੱਕ ਵੱਡੀ ਸਫਲਤਾ ਅੱਜ ਪ੍ਰਾਪਤ ਹੋਈ ਜਦੋਂ ਤਰਨਤਾਰਨ ਪੁਲਿਸ ਨੇ 85 ਕਿਲੋ ਹਿਰੋਇਨ ਰਿਕਵਰ ਕੀਤੀ ਹੈ ਇਹ ਇੱਕ ਬਹੁਤ ਵੱਡਾ ਆਪਰੇਸ਼ਨ ਸੀਗਾ ਜਿਸ ਦੇ ਵਿੱਚ ਸਕਸੈਸ ਮਿਲੀ ਹੈਗੀ ਇਨਨ ਇੰਟੈਲੀਜੈਂਸ ਬੇਸਡ ਆਪਰੇਸ਼ਨ ਲੈਡ ਬਾਈ ਐਸਐਸਪੀ ਅਭਿਮਨਯੂ ਰਾਣਾ ਤਰਨਤਾਰਨ ਪੁਲਿਸ ਹੈਸ ਰਿਕਵਰਡ 85 ਕਿਜੀ ਹਿਰੋਇਨ ਐਂਡ ਅਰੇਸਟਡ ਵਨ ਅਮਰਜੋਤ ਸਿੰਘ ਆਫ ਪਿਟੇਵੰਡ ਅੰਮ੍ਰਿਤਸਰ रिकवरड 85 केजीज ऑफ हेरोइन फ्रॉम हिस पोजीशन ए हेरोइन तिन केشتاده ਵਿੱਚ ਪਹਿਲੇ ਯਸਟਰਡੇ 5 ਕਿਲੋ ਹੇਰੋਇਨ ਇਹਦੀ ਪਰਸਨਲ ਸਰਚ ਤੋਂ ਰਿਕਵਰ ਹੋਈ ਸੀ ਕਿ ਤੇ ਉਸ ਤੋਂ ਬਾਅਦ 40 ਕਿਲੋ ਹੇਰੋਇਨ ਇਹਦੇ ਪਿੰਡ ਪਿੱਠੇ ਵੇ ਨੇ ਵਾਸ਼ਿੰਗ ਮਸ਼ੀਨ ਦੇ ਵਿੱਚ ਲੁਕੋ ਕੇ ਰੱਖੀ ਸੀ ਤੇ ਰਕਸਰਾਏ ਪਿੰਡ ਸਰਾਇਆ ਮੰਤਖਾਨ ਦੇ ਵਿੱਚਗਾ ਉੱਥੋਂ ਵੀ 40 ਕਿਲੋ ਦੀ ਕਨਸਾਈਨਮੈਂਟ ਰਿਕਵਰ ਹੋਈ ਹੈ ਇਸ ਦੇ ਲਿੰਕ ਯੂਕੇ ਬੇਸਡ ਡਰੱਗ ਸਮਗਲਰ ਲਾਲੀ ਨਾਲ ਸਾਹਮਣੇ ਆਏ ਹੈ ਜਿਸ ਦੇ ਥਰੂ ਇਹ ਪਾਕ ਬੇਸਡ ਸਮਗਲਰਸ ਨਾਲ ਇੰਟਰਕ ਸੀਗਾ ਤੇ ਹਵਾਲੇ ਰਾਹੀ ਇਹਨਾਂ ਦਾ ਪੈਸਾ ਵਾਪਸ ਜਾਂਦਾ ਸੀਗਾ ਇਹ ਪਾਕਿਸਤਾਨ ਦੀ ਆਈਐਸਆਈ ਦੀ ਭਾਰਤ ਵਿੱਚ ਨਾਰਕੋ ਟੈਰੋਰਿਜ਼ਮ ਦੀ ਜਿਹੜੇ ਐਫਰਟਸ ਨੂੰ ਇੱਕ ਬਹੁਤ ਵੱਡੀ ਥੇਸ ਪਹੁੰਚੀ ਹੈ ਤੇ ਇਸ ਦੀ ਇਨਵੈਸਟੀਗੇਸ਼ਨ ਸਾਇੰਟੀਫਿਕ ਤੌਰ ਤੇ ਕੀਤੀ ਜਾ ਰਹੀ ਹੈ ਫਾਰਵਰਡ ਤੇ ਬੈਕਵਰਡ ਲਿੰਕੇਜਸ ਸਟੈਬਲਿਸ਼ ਕੀਤੇ ਜਾ ਰਹੇ ਮੋਰ ਅਰੇਸਟ ਆ ਲਾਈਕਲੀ ਪੰਜਾਬ ਪੁਲਿਸ ਇਸ ਟੋਟਲੀ ਕਮਿਟਿਡ ਟੂ ਐਲੀਮੀਨੇਟ ਡਰੱਗਸ ਫਰਮ ਪੰਜਾਬ ਐਂਡ ਮੇਕ ਪੰਜਾਬ ਡਰੱਗਸ ਫਰੀ ਬਾਈ 31 ਮਈ ਪੰਜਾਬ ਸਰਕਾਰ ਦੇ ਯੋਧ ਨਸ਼ੇ ਵਿਰੁੱਧ ਅਭਿਆਨ ਦੇ ਵਿੱਚ ਇੱਕ ਵੱਡੀ ਸਫਲਤਾ ਅੱਜ ਪ੍ਰਾਪਤ ਹੋਈ ਜਦੋਂ ਤਰਨਤਾਰਨ ਪੁਲਿਸ ਨੇ 85 ਕਿਲੋ ਹਿਰੋਇਨ ਰਿਕਵਰ ਕੀਤੀ ਹੈ ਇਹ ਇੱਕ ਬਹੁਤ ਵੱਡਾ ਆਪਰੇਸ਼ਨ ਸੀਗਾ ਜਿਸ ਦੇ ਵਿੱਚ ਸਕਸੈਸ ਮਿਲੀ ਹੈਗੀ ਇਨਨ ਇੰਟੈਲੀਜੈਂਸ ਬੇਸਡ ਆਪਰੇਸ਼ਨ ਲੈਡ ਬਾਈ ਐਸਐਸਪੀ ਅਭਿਮਨਯੂ ਰਾਣਾ ਤਰਨਤਾਰਨ ਪੁਲਿਸ ਹੈਜ਼ ਰਿਕਵਰਡ 85 ਕਿਜੀ ਹਿਰੋਇਨ ਐਂਡ ਅਰੇਸਟਡ ਵਨ ਅਮਰਜੋਤ ਸਿੰਘ ਆਫ ਪਟੇਵੰਦ ਅੰਮ੍ਰਿਤਸਰ ਰਿਕਵਰਡ 85 ਕੇਜੀਜ਼ ਆਫ ਹੈਰੋਇਨ ਫ্রম ਹਿਸ ਪੋਜੀਸ਼ਨ ਇਹ ਹੈਰੋਇਨ ਤਿੰਨ ਕਿਸ਼ਤਾਂ ਦੇ ਵਿੱਚ ਪਹਿਲੇ ਯੈਸਟਰਡੇ 5 ਕਿਲੋ ਹੈਰੋਇਨ ਇਹਦੀ ਪਰਸਨਲ ਸਰਚ ਤੋਂ ਰਿਕਵਰ ਹੋਈ ਸੀਗੀ ਤੇ ਉਸ ਤੋਂ ਬਾਅਦ 40 ਕਿਲੋ ਹੈਰੋਇਨ ਇਹਦੇ ਪਿੰਡ ਭਿੱਟੇ ਵਿੱਚ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ ਲੁਕੋ ਕੇ ਰੱਖੀ ਸੀ ਤੇ ਰਖਸਰਾਏ ਪਿੰਡ ਸਰਾਇ ਅਮਨਤ ਖਾਨ ਦੇ ਵਿੱਚ ਹੈਗਾ ਉੱਥੋਂ ਵੀ 40 ਕਿਲੋ ਦੀ ਕੰਸਾਈਨਮੈਂਟ ਰਿਕਵਰ ਹੋਈ ਹੈ ਇਸ ਦੇ ਲਿੰਕ ਯੂਕੇ ਬੇਸਡ ਡਰੱਗ ਸਮਗਲਰ ਲਾਲੀ ਨਾਲ ਸਾਹਮਣੇ ਆਏ ਹਨ ਜਿਸ ਦੇ ਥਰੂ ਇਹ ਪਾਕ ਬੇਸਡ ਸਮਗਲਰਸ ਨਾਲ ਇੰਟਰਚ ਸੀਗਾ ਤੇ ਹਵਾਲੇ ਰਹੀ ਨਾ ਦਾ ਪੈਸਾ ਵਾਪਸ ਜਾਂਦਾ ਸੀਗਾ ਇਹ ਪਾਕਿਸਤਾਨ ਦੀ ISI ਦੀ ਭਾਰਤ ਵਿੱਚ ਨਾਰਕੋ টেরਰਿਜ਼ਮ ਦੀ ਜਿਹੜੇ ਐਫਰਟਸ ਨੂੰ ਇੱਕ ਬਹੁਤ ਵੱਡੀ ਥੇਸ ਪਹੁੰਚੀ ਹੈ ਤੇ ਇਸ ਦੀ ਇਨਵੈਸਟੀਗੇਸ਼ਨ ਸਾਇੰਟੀਫਿਕ ਤੌਰ ਤੇ ਕੀਤੀ ਜਾ ਰਹੀ ਹੈ ਫਾਰਵਰਡ ਤੇ ਬੈਕਵਰਡ ਲਿੰਕੇजेस ਸਟੈਬਲਿਸ਼ ਕੀਤੇ ਜਾ ਰਹੇ ਮੋਰ ਅਰੇਸਟ ਆ ਲਾਈਕਲੀ ਪੰਜਾਬ ਪੁਲਿਸ ਇਸ ਟੋਟਲੀ ਕਮਿਟਿਡ ਟੂ ਐਲੀਮੀਨੇਟ ਡਰੱਗਸ ਫਰਮ ਪੰਜਾਬ ਐਂਡ ਮੇਕ ਪੰਜਾਬ ਡਰੱਗਸ ਫਰੀ ਬਾਈ 31st ਮਹੀਨੇ ਪੰਜਾਬ ਸਰਕਾਰ ਦੇ ਯੋਧ ਨਸ਼ੇ ਵਿਰੁੱਧ ਅਭਿਆਨ ਦੇ ਵਿੱਚ ਇੱਕ ਵੱਡੀ ਸਫਲਤਾ ਅੱਜ ਪ੍ਰਾਪਤ ਹੋਈ ਜਦੋਂ ਤਰਨਤਾਰਨ ਪੁਲਿਸ ਨੇ 85 ਕਿਲੋ ਹਿਰੋਇਨ ਰਿਕਵਰ ਕੀਤੀ ਹੈ ਇਹ ਇੱਕ ਬਹੁਤ ਵੱਡਾ ਆਪਰੇਸ਼ਨ ਸੀਗਾ ਜਿਸ ਦੇ ਵਿੱਚ ਸਕਸੈਸ ਮਿਲੀ ਹੈਗੀ ਇਨਨ ਇੰਟੈਲੀਜੈਂਸ ਬੇਸਡ ਆਪਰੇਸ਼ਨ ਲੈਡ ਬਾਈ ਐਸਐਸਪੀ ਆਫ ਵੈਨਿਊ ਰਾਣਾ ਤਰਨਤਾਰਨ ਪੁਲਿਸ ਹੈਜ਼ ਰਿਕਵਰਡ 85 ਕਿਜੀ ਹਿਰੋਇਨ ਐਂਡ ਅਰੇਸਟਡ ਵਨ ਅਮਰਜੋਤ ਸਿੰਘ ਆਫ ਪਿਟੇਵਿੰਡ ਅੰਮ੍ਰਿਤਸਰ ਰਿਕਵਰਡ 85 ਕੇਜੀਜ਼ ਆਫ ਹੈਰੋਇਨ ਫਰਮ ਹਿਸ ਪੋਜੀਸ਼ਨ ਇਹ ਹੈਰੋਇਨ ਤਿੰਨ ਕਿਸ਼ਤਾ ਦੇ ਵਿੱਚ ਪਹਿਲੇ ਯੈਸਟਰਡੇ 5 ਕਿਲੋ ਹੈਰੋਇਨ ਇਹਦੀ ਪਰਸਨਲ ਸਰਚ ਤੋਂ ਰਿਕਵਰ ਹੋਈ ਸੀਗੀ ਤੇ ਉਸ ਤੋਂ ਬਾਅਦ 40 ਕਿਲੋ ਹੈਰੋਇਨ ਇਹਦੇ ਪਿੰਡ ਭਿੱਟੇ ਵਿੱਚ ਇਹਨੇ ਵਾਸ਼ਿੰਗ ਮਸ਼ੀਨ ਦੇ ਵਿੱਚ ਲੁਕੋ ਕੇ ਰੱਖੀ ਸੀ ਤੇ ਰਖਸਰਾਏ ਪਿੰਡ ਸਰਾਏ ਅਮਨਤ ਖਾਨ ਦੇ ਵਿੱਚ ਹੈਗਾ ਉੱਥੋਂ ਵੀ 40 ਕਿਲੋ ਦੀ ਕੰਸਾਈਨਮੈਂਟ ਰਿਕਵਰ ਹੋਈ ਹੈ ਇਸ ਦੇ ਲਿੰਕ ਯੂਕੇ ਬੇਸਡ ਡਰੱਗ ਸਮਗਲਰ ਲਾਲੀ ਨਾਲ ਸਾਹਮਣੇ ਆਏ ਹਨ ਜਿਸ ਦੇ ਥਰੂ ਇਹ ਪਾਕ ਬੇਸਡ ਸਮਗਲਰਸ ਨਾਲ ਇੰਟਰਚ ਸੀਗਾ ਤੇ ਹਵਾਲੇ ਰਹੀ ਇਹਨਾਂ ਦਾ ਪੈਸਾ ਵਾਪਸ ਜਾਂਦਾ ਸੀਗਾ ਇਹ ਪਾਕਿਸਤਾਨ ਦੀ ISI ਦੀ ਭਾਰਤ ਵਿੱਚ ਨਾਰਕੋ ਟੈਰੋਰਿਜ਼ਮ ਦੀ ਜਿਹੜੇ ਐਫਰਟਸ ਨੂੰ ਇੱਕ ਬਹੁਤ ਵੱਡੀ ਥੇਸ ਪਹੁੰਚੀ ਹੈ ਤੇ ਇਸ ਦੀ ਇਨਵੈਸਟੀਗੇਸ਼ਨ ਸਾਇੰਟੀਫਿਕ ਤੌਰ ਤੇ ਕੀਤੀ ਜਾ ਰਹੀ ਹੈ ਫਾਰਵਰਡ ਤੇ ਬੈਕਵਰਡ ਲਿੰਕੇਜਸ ਸਟੈਬਲਿਸ਼ ਕੀਤੇ ਜਾ ਰਹੇ ਮੋਰ ਅਰੇਸਟ ਆ ਲਾਈਕਲੀ ਪੰਜਾਬ ਪੁਲਿਸ ਇਸ ਟੋਟਲੀ ਕਮਿਟਿਡ ਟੂ ਐਲੀਮੀਨੇਟ ਡਰੱਗਸ ਫਰਮ ਪੰਜਾਬ ਐਂਡ ਮੇਕ ਪੰਜਾਬ ਡਰੱਗਸ ਫਰੀ ਬਾਈ 31 ਮਈ